ਸਰ, ਪਿੱਛੋਂ ਜਦ ਉਹਨਾਂ ਨੇ ਪਾਣੀ ਖੋਲ੍ਹਿਆ ਨਾ, ਆ ਤੁਸੀਂ ਦੇਖ ਸਕਦੇ ਹੋ ਇੱਥੇ ਤੱਕ ਪਾਣੀ ਪੂਰਾ ਭਰ ਗਿਆ ਸੀ। ਆ ਬੱਟ ਤੋਂ ਅੱਗੇ ਅੱਗੇ ਵੀ ਦੇਖੋ, ਤੁਸੀਂ ਦੇਖ ਸਕਦੇ ਹੋ ਪਾਣੀ ਖੜ੍ਹਿਆ ਹੈ ਹਾਲੇ ਵੀ। ਪਹਿਲਾਂ ਤਾਂ ਬਹੁਤ ਡਰ ਵਾਲਾ ਮਾਹੌਲ ਸੀਗਾ, ਇੱਦਾਂ ਲੱਗ ਰਿਹਾ ਸੀ ਕਿ ਬਸ ਹੁਣ ਤਾਂ ਪਿਛਲੇ ਸਾਲ ਦੀ ਦਹਿਸ਼ਤ ਸਾਨੂੰ ਯਾਦ ਆਉਣੀ ਸ਼ੁਰੂ ਹੋ ਗਈ ਸੀ। ਪਿਛਲੇ ਸਾਲ ਜਦ ਸਤਲੁਜ ਦਾ ਜਿਹੜਾ ਏਰੀਆ ਸੀਗਾ, ਫਲੱਡ ਏਰੀਆ, ਜਿਹੜਾ ਨਾਲ ਸਾਡੇ ਗੁਰਦੁਆਰਾ ਸਾਹਿਬ ਨੂੰ ਉੱਥੇ ਤੱਕ ਵੀ ਪਾਣੀ ਆ ਗਿਆ ਸੀ। ਸਾਨੂੰ ਇਹੀ ਡਰ ਸੀ ਕਿਤੇ ਐਤਕੀ ਵੀ ਇਸ ਸਾਲ ਵੀ ਉਹ ਸਥਿਤੀ ਨਾ ਬਣੇ, ਤੇ ਸਾਨੂੰ ਇਹੀ ਡਰ ਸੀ ਕਿ ਜਿਹੜੀ ਸਾਡੀ ਇੱਥੇ ਰਿਹਾਇਸ਼ਾਂ ਨੇ ਬਣੀ ਹੋਈਆਂ ਸਾਰੀਆਂ ਤਬਾਹ ਹੋ ਜਾਣੀਆਂ। ਬਸ ਇਹੀ ਸਾਡਾ ਡਰ ਸੀ, ਬਟ ਹੁਣ ਉਹ ਘਟਿਆ ਥੋੜ੍ਹਾ ਜਿਹਾ। ਅੱਜ ਮੌਸਮ ਸਾਫ਼ ਹੈ, ਉਸ ਦਾ ਬਹੁਤ ਹੀ ਫਰਕ ਪਿਆ ਤੇ ਪਾਣੀ ਘੱਟੋ ਘੱਟ ਤਿੰਨ ਫੁੱਟ ਥੱਲੇ ਹੋਇਆ ਤੇ ਸਾਨੂੰ ਇਹਦਾ ਬਹੁਤ ਅੱਛਾ ਸੁੱਖ ਹੈ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਯੁਵਮ ਬੇਰੀ। ਇਸ ਵਕਤ ਅਸੀਂ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਤਸਵੀਰ ਜ਼ਰੂਰ ਦਿਖਾਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਵਰਗੇ ਹਾਲਾਤ ਪੈਦਾ ਹੋਏ ਹੋਏ ਸੀਗੇ। ਕਿਸਾਨ ਪਰੇਸ਼ਾਨ ਸੀ, ਲੋਕ ਪਰੇਸ਼ਾਨ ਸੀ। ਪਾਣੀ ਜਿਹੜਾ ਕੀ ਹੈ ਲੋਕਾਂ ਦੇ ਘਰੇ ਘਰਾਂ ਤੱਕ ਵੜ ਗਿਆ ਸੀਗਾ, ਘਰਾਂ ਦੇ ਵਿੱਚ ਵੜ ਕੇ ਨੁਕਸਾਨ ਦੇ ਰਿਹਾ ਸੀਗਾ ਪਾਣੀ। ਪਰ ਅੱਜ ਜੇਕਰ ਗੱਲ ਕਰ ਲਈਏ ਸਤਲੁਜ ਦਰਿਆ ਦੀ, ਸਤਲੁਜ ਦਰਿਆ ਦੇ ਵਿੱਚ ਹੁਣ ਦੋ ਫੁੱਟ ਨੀਚੇ ਹੋਰ ਪਾਣੀ ਚਲਾ ਗਿਆ ਵਾ, ਕਿਉਂਕਿ ਪਾਣੀ ਦਾ ਲੈਵਲ ਜਿਹੜਾ ਕੀ ਆ ਤਿੰਨ ਦਿਨ ਲਗਾਤਾਰ ਵੱਧਦਾ ਪਿਆ ਸੀ ਤੇ ਤਿੰਨ ਦਿਨ ਲਗਾਤਾਰ ਜਿਹੜੀ ਕੀ ਹੈ ਬਰਸਾਤ ਪੈਂਦੀ ਹੋਈ ਨਜ਼ਰ ਆ ਰਹੀ ਸੀਗੀ, ਤੇ ਉੱਥੇ ਹੀ ਅੱਜ ਸਤਲੁਜ ਦਰਿਆ ਦੇ ਵਿੱਚ ਦੋ ਤੋਂ ਤਿੰਨ ਫੁੱਟ ਨੀਚੇ ਪਾਣੀ ਚਲਾ ਗਿਆ ਵਾ। ਤੁਹਾਨੂੰ ਲਾ- ਤੁਹਾਨੂੰ ਗਰਾਊਂਡ ਰਿਪੋਰਟ ਤੋਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਅ, ਲੋਕ ਜਿਹੜੇ ਕੀ ਹੈ ਤਰਾਹੀ ਤਰਾਹੀ ਕਰ ਰਹੇ ਸੀਗੇ ਪਾਣੀ ਨੂੰ ਲੈ ਕੇ। ਕਾਫੀ ਲੋਕ ਪਰੇਸ਼ਾਨ ਸੀਗੇ, ਉਸ ਨੂੰ ਲੈ ਕੇ ਹੁਣ ਅ, ਸ- ਕੁਦਰਤ ਨੇ ਵੀ ਜਿਹੜੀ ਕੀ ਹੈ ਰਹਿਮਤ ਦਿਖਾਈ ਹੈ ਕਿ ਉਹ ਤੁਸੀਂ ਮੌਸਮ ਦੇਖ ਸਕਦੇ ਹੋ, ਮੌਸਮ ਜਿਹੜੇ ਕੀ ਹੈ ਹੁਣ ਬਰਸਾਤ ਵਾਲਾ ਨਹੀਂ ਹੈ, ਧੁੱਪ ਖਿਲ ਚੁੱਕੀ ਹੈ। ਪਾਣੀ ਜਿਹੜੇ ਕੀ ਹੈ ਦਰਿਆ ਤੋਂ ਅੱਗੇ ਅੱਗੇ ਵੱਧਦਾ ਜਾ ਰਿਹਾ ਵਾ। ਲੋਕਾਂ ਦੇ ਘਰਾਂ ਤੋਂ ਜਿਹੜਾ ਪਾਣੀ ਵੜਿਆ ਸੀਗਾ ਉਹ ਨਿਕਲਣਾ ਸ਼ੁਰੂ ਹੋ ਗਿਆ ਹੋਇਆ ਵਾ। ਤੁਸੀਂ ਦੇਖ ਪਾ ਰਹੇ ਹੋ ਪਸ਼ੂ ਜਿਹੜੇ ਕੀ ਆ ਆਰਾਮ ਦੇ ਨਾਲ ਆਪਣਾ ਅ, ਚਾਰਾ ਅ, ਚ- ਚਾਰ ਰਹੇ ਨੇ ਤੇ ਆਰਾਮ ਦੇ ਨਾਲ ਜਿਹੜੇ ਕੀ ਆ ਲੋਕ ਸੁੱਖ ਦਾ ਸਾਹ ਹੁਣ ਲੈਂਦੇ ਹੋਏ ਵੀ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਜਿਹੜੇ ਕੀ ਆ ਬਾੜ੍ਹ ਵਾਲੀ ਸਥਿਤੀ ਬਣ ਗਈ ਸੀ। ਇਹ ਜਿਹੜੀ ਕੱਲ੍ਹ ਲਗਾਤਾਰ ਤਿੰਨ ਦਿਨ ਬਾਰਿਸ਼ ਪੈ ਰਹੀ ਸੀਗੀ ਹਿਮਾਚਲ ਪ੍ਰਦੇਸ਼ ਦੇ ਵਿੱਚ ਅਤੇ ਜੰਮੂ ਕਸ਼ਮੀਰ ਦੇ ਬੱਦਲ ਅ, ਫਟੇ ਆ ਜਾਂ ਕੋਈ ਬੰਨ ਬੁੰਨ ਟੁੱਟੇ ਨੇ, ਤੇ ਉੱਥੇ ਲਗਾਤਾਰ ਜਿਹੜੀ ਕਿ ਪੰਜਾਬ ਦੇ ਵਿੱਚ ਪਾਣੀ ਦਾ ਪੱਧਰ ਵਧਿਆ। ਅ, ਰਣਜੀਤ ਸਿੰਘ ਸਾਗਰ ਡੈਮ ਦਾ ਵੀ ਅ, ਖੋਲ੍ਹਿਆ ਗਿਆ ਅ, ਗੇਟ, ਫਲੱਡ ਗੇਟ ਖੋਲ੍ਹੇ ਗਏ ਤੇ ਉਸ ਤੋਂ ਬਾਅਦ ਅ, ਭਾਖੜਾ ਡੈਮ ਦੇ ਵੀ ਗੇਟ ਖੋਲ੍ਹੇ ਗਏ ਤੇ ਉਸ ਤੋਂ ਲੈ ਕੇ ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਜਿਹੜੀ ਬਣ ਗਈ ਸੀ। ਤੁਸੀਂ ਤਸਵੀਰ ਦੇ ਵਿੱਚ ਦੇਖ ਪਾ ਰਹੇ ਹੋ ਕਿ ਇੱਕ ਇੱਕ ਜਿਹੜਾ ਕੀ ਹੈ ਇੱਕ ਅ, ਕੱਚਾ ਬੰਨ ਲਾਇਆ ਗਿਆ ਤਾਂ ਕਿ ਇੱਥੇ ਤੱਕ ਅ, ਪਿੰਡ ਦੇ ਵਿੱਚ ਪਾਣੀ ਨਾ ਵੜ ਸਕੇ। ਤੁਸੀਂ ਦੇਖ ਪਾ ਰਹੇ ਹੋ ਕਿ ਬੋਰੀਆਂ ਵਾਂਗੂ ਕਿਸ ਤਰ੍ਹਾਂ ਜਿਹੜੀ ਕੀ ਹੈ ਸਥਿਤੀ ਇੱਥੇ ਬਣਾਈ ਗਈ ਹੈ ਕਿ ਪਾਣੀ ਜੇਕਰ ਅਗਰ ਬਰਸਾਤ ਹੁੰਦੀ ਹੈ ਜਾਂ ਬਾਰਾਂ ਵਜੇ ਤੋਂ ਬਰਸਾਤ ਹੁੰਦੀ ਹੈ ਜਾਂ ਕ- ਕਦੇ ਵੀ ਬਰਸਾਤ ਹੁੰਦੀ ਹੈ ਤੇ ਇੱਕ ਪਾਣੀ ਜਿਹੜਾ ਕੀ ਹੈ ਦਰਿਆ ਦਾ ਇੱਥੇ ਨਾ ਆ ਸਕੇ, ਅ, ਪਿੰਡਾਂ ਵਿੱਚ ਵ- ਨਾ ਵੜ ਸਕੇ। ਅ, ਇੱਥੇ ਮੇਰੇ ਨਾਲ ਕੁਝ ਲੋਕ ਨੇ, ਕੁਝ ਨੌਜਵਾਨ ਜੁੜੇ ਮੇਰੇ ਨਾਲ। ਕੀ ਨਾਮ ਹੈ ਤੁਹਾਡਾ?
ਅਭਿਨੰਦਨ ਸਰ।
ਅਭਿਨੰਦਨ ਜੀ, ਕਿਸ ਤਰ੍ਹਾਂ ਦੇ ਹਾਲਾਤ ਸੀਗੇ ਤਿੰਨ ਦਿਨ ਤੋਂ ਪਹਿਲਾਂ ਤੇ ਅਸੀਂ ਇਸ ਵਕਤ ground zero report ground zero ਤੇ ਮੌਜੂਦ ਹਾਂ। ਅ, ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ? ਪਹਿਲੇ ਦਿਨ ਤੇ ਪਹਿਲੇ ਤਿੰਨ ਦਿਨ ਤੋਂ ਕਿਸ ਤਰ੍ਹਾਂ ਦੇ ਹਾਲਾਤ ਸੀਗੇ?
ਸਰ ਦੇਖੋ, ਐਤਵਾਰ ਦਾ ਮੀਂਹ ਪੈ ਰਿਹਾ ਸੀ ਬਹੁਤ ਤੇਜ਼ ਅਤੇ ਪਹਿਲਾਂ ਤਾਂ ਬਹੁਤ ਡਰ ਵਾਲਾ ਮਾਹੌਲ ਸੀਗਾ।
ਹੂੰ
ਇੱਦਾਂ ਲੱਗ ਰਿਹਾ ਸੀ ਕਿ ਬਸ ਹੁਣ ਤਾਂ ਪਿਛਲੇ ਸਾਲ ਦੀ ਦਹਿਸ਼ਤ ਸਾਨੂੰ ਯਾਦ ਆਉਣੀ ਸ਼ੁਰੂ ਹੋ ਗਈ ਸੀ, ਕਿਉਂਕਿ ਤੁਸੀਂ ਯਾਦ ਕਰੋਗੇ ਪਿਛਲੇ ਸਾਲ ਜਦ ਸਤਲੁਜ ਦਾ ਜਿਹੜਾ ਏਰੀਆ ਸੀਗਾ, ਫਲੱਡ ਏਰੀਆ, ਉਸ ਤੋਂ ਉੱਪਰ ਤੱਕ ਪਾਣੀ ਪਹੁੰਚ ਚੁੱਕਾ ਸੀ ਅਤੇ ਸਾਨੂੰ ਇਹੀ ਸੀ ਕਿ ਜਿਹੜਾ ਨਾਲ ਸਾਡੇ ਗੁਰਦੁਆਰਾ ਸਾਹਿਬ ਨੂੰ ਉੱਥੇ ਤੱਕ ਵੀ ਪਾਣੀ ਆ ਗਿਆ ਸੀ।
ਹੂੰ
ਸਾਨੂੰ ਇਹੀ ਡਰ ਸੀ ਕਿਤੇ ਐਤਕੀ ਵੀ ਇਸ ਸਾਲ ਵੀ ਉਹ ਸਥਿਤੀ ਨਾ ਬਣੇ, ਬਟ ਰਹਿਮਤ ਬਖਸ਼ੀ, ਜਿਵੇਂ ਤੁਸੀਂ ਕਿਹਾ ਕੁਦਰਤ ਨੇ ਰਹਿਮਤ ਬਖਸ਼ੀ ਅਤੇ ਥੋੜ੍ਹਾ ਅੱਜ ਮੌਸਮ ਸਾਫ਼ ਹੈ, ਉਸ ਦਾ ਬਹੁਤ ਹੀ ਫਰਕ ਪਿਆ ਅਤੇ ਪਾਣੀ ਘੱਟੋ ਘੱਟ ਤਿੰਨ ਫੁੱਟ ਥੱਲੇ ਹੋਇਆ ਅਤੇ ਸਾਨੂੰ ਇਹਦਾ ਬਹੁਤ ਅੱਛਾ ਸੁੱਖ ਹੈ।
ਹੂੰ
ਹੁਣ ਅੱਗੇ ਵੀ ਪਰਮਾਤਮਾ ਕੋਲੋਂ ਆਹੀ ਬ ਦਰਖਾਸਤ ਹੈਗੀ ਹੈ ਕਿ ਹੁਣ ਮੀਂਹ ਨਾ ਬਰਸਾਵੇ ਅਤੇ ਥੋੜ੍ਹੀ ਸਥਿਤੀ ਟਲ ਜਾਵੇ।
ਹੂੰ ਹੂੰ ਅੱਛਾ, ਕਿਸ ਕਿ- ਅੱਛਾ, ਅ, ਤਿੰਨ ਦਿਨ ਪਹਿਲਾਂ ਜੀ ਜੇਕਰ ਗੱਲ ਕਰ ਲਈਏ, ਜਦੋਂ ਬਰਸਾਤ ਲਗਾਤਾਰ ਪੈ ਰਹੀ ਸੀ, ਅ, ਅੜਤਾਲੀ ਘੰਟੇ ਬਰਸਾਤ ਪਈ ਲਗਾਤਾਰ, ਤੇ ਹਾਲਾਤ ਕਿਸ ਤਰ੍ਹਾਂ ਦੇ ਬਣ ਗਏ ਸੀ ਇੱਥੇ?
ਸਰ ਪਿੱਛੋਂ ਜਦ ਉਹਨਾਂ ਨੇ ਪਾਣੀ ਖੋਲ੍ਹਿਆ ਨਾ, ਆਹ ਤੁਸੀਂ ਦੇਖ ਸਕਦੇ ਹੋ ਇੱਥੇ ਤੱਕ ਪਾਣੀ ਪੂਰਾ ਭਰ ਗਿਆ ਸੀ।
ਹੂੰ
ਆਹ ਵੱਟ ਤੋਂ ਅੱਗੇ ਅੱਗੇ ਵੀ ਦੇਖੋ, ਤੁਸੀਂ ਦੇਖ ਸਕਦੇ ਹੋ ਪਾਣੀ ਖੜ੍ਹਿਆ ਹੋਇਆ ਹਾਲੇ ਵੀ।
ਹੂੰ
ਅਤੇ ਸਾਨੂੰ ਇਹੀ ਡਰ ਸੀ ਕਿ ਜਿਹੜੀ ਸਾਡੀ ਇੱਥੇ ਰਿਹਾਇਸ਼ਾਂ ਨੇ ਬਣੀ ਹੋਈਆਂ ਸਾਰੀਆਂ ਤਬਾਹ ਹੋ ਜਾਣੀਆਂ, ਬਸ ਇਹੀ ਸਾਡਾ ਸ- ਡਰ ਸੀ, ਬਟ ਹੁਣ ਉਹ ਘਟਿਆ ਥੋੜ੍ਹਾ ਜਿਹਾ।
ਹੂੰ ਹੂੰ ਅੱਛਾ, ਕੁਦਰਤ ਦਾ ਕਿਤੇ ਨਾ ਕਿਤੇ ਸ਼ੁਕਰਾਨਾ ਮਨਾ ਰਹੇ ਹੋ, ਪਰ ਰੱਬ ਦਾ ਸ਼ੁਕਰਾਨਾ ਮਨਾ ਰਹੇ ਹੋ?
ਜੀ ਬਿਲਕੁਲ ਸਰ, ਦੇਖੋ ਰੱਬ ਦੇ ਅੱਗੇ ਤਾਂ ਕਿਸੇ ਦੀ ਵੀ ਨਹੀਂ ਚੱਲਦੀ, ਉਹੀ ਪਰਮਾਤਮਾ ਉਹੀ ਕਰਤਾ ਧਰਤਾ ਹੈਗਾ ਅਤੇ ਬਸ ਇਹੀ ਸੁੱਖ ਹੈ, ਅਰਦਾਸ ਕਰੀਦੀ ਹੈ ਕਿ ਬਾਬਾ ਨਾਨਕ ਹੁਣ ਬਸ ਸੁੱਖ ਸ਼ਾਂਤੀ ਬਖਸ਼ੇ।
ਹੂੰ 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 ਹੂੰ
ਅਤੇ ਜਿਹੜਾ ਕਿਸਾਨਾਂ ਦਾ ਬਹੁਤ ਸਾਰਾ ਨੁਕਸਾਨ ਹੋਇਆ ਅਤੇ ਸਰਕਾਰ ਵੱਲੋਂ ਇਹੀ ਗੁਰਜ਼ਾ ਗੁਜ਼ਾਰਿਸ਼ ਹੈ ਸਾਡੀ ਆਮ ਲੋਕਾਂ ਦੀ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਉਹਨਾਂ ਦੀ ਫਸਲ ਦਾ ਨੁਕਸਾਨ ਹੋਇਆ, ਇਹੀ ਦਰਖਾਸਤ ਕਰਾਂਗੇ ਅਸੀਂ।
ਹੂੰ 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 ਸੋ ਬਿਲਕੁਲ ਹੁਣ ਕਿਤੇ ਨਾ ਕਿਤੇ ਡਰ ਦਾ ਮਾਹੌਲ ਨਹੀਂ ਪੈਦਾ ਹੋ ਰਿਹਾ। ਪਹਿਲੇ ਵੀ ਅ, ਲੁਧਿਆਣਾ ਸ਼- ਦੇ ਵਿੱਚ ਕੋਈ ਵੀ ਅਲਰਟ ਅਲਰਟ ਵਗੈਰਾ ਨਹੀਂ ਸੀਗਾ, ਪਰ ਕੱਲ੍ਹ ਦੀ ਗੱਲ ਕਰ ਲਈਏ, ਕੱਲ੍ਹ ਅਲਰਟ ਤੇ ਰੱਖਿਆ ਗਿਆ। ਪ੍ਰਸ਼ਾਸਨ ਦੀ ਟੀਮਾਂ ਲਗਾਤਾਰ ਰਾਊਂਡ ਅਪ ਕਰ ਰਹੀਆਂ ਸੀਗੀਆਂ, ਪਿੰਡਾਂ ਦੇ ਵਿੱਚ ਜਾ ਰਹੀ ਸੀਗੀਆਂ। ਅ, ਸਸਰਾਲੀ ਦੀ ਗੱਲ ਕਰੀਏ, ਸਸਰਾਲੀ ਦੇ ਵਿੱਚ ਖਬਰ ਸੁਣਨ ਚਾਹੀ ਸੀ ਕਿ ਕਿ ਅ, ਬੰਨ੍ਹ ਟੁੱਟਿਆ, ਪਰ ਜਦੋਂ ਖਬਰ ਪਰ ਜਦੋਂ ਅ, ਅਸਲੀਅਤ ਜਾਣਕਾਰੀ ਮਿਲੀ ਕਿ ਉੱਥੇ ਜਿਹੜੇ ਕੀ ਹੈ ਦੋ ਖੇਤਾਂ ਦੇ ਵਿੱਚ ਪਾਣੀ ਭਰਿਆ ਸੀਗਾ, ਕਿਉਂਕਿ ਅ, ਦਰਿਆ ਨਾਲ ਵਗਦਾ ਵਾ ਤੇ ਕਈ ਅ, ਜੇ ਦੋ ਤਿੰਨ ਖੇਤ ਜਿਹੜੇ ਕੀ ਹੈ ਦਰਿਆ ਅੰਦਰ ਨਗੇਲ ਚੁੱਕਾ ਸੀਗਾ ਤੇ ਉਸ ਨੂੰ ਲੈ ਕੇ ਕਾਫੀ ਜਿਹੜੀ ਕੀ ਹੈ ਚਿੰਤਾ ਦਾ ਵਿਸ਼ਾ ਜਿਹੜੀ ਕੀ ਹੈ ਬਣ ਗਿਆ ਸੀਗਾ। ਅ, ਕੁਦਰਤ ਤੇ ਅੱਗੇ ਕਿਸੇ ਦੀ ਨਹੀਂ ਚੱਲਦੀ, ਕਿਉਂਕਿ ਅ, ਬਰਸਾਤ ਜਿਹੜੀ ਕੀ ਹੈ ਅ, ਕਾਫੀ ਹੋ ਰਹੀ ਸੀਗੀ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ। ਹਿਮਾਚਲ ਪ੍ਰਦੇਸ਼ ਦੇ ਵਿੱਚ ਜੇਕਰ ਗੱਲ ਕਰੀਏ, ਹਿਮਾਚਲ ਦੇ ਵਿੱਚ ਕਾਫੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲਿਆ ਵਾ। ਹਿਮਾਚਲ ਦੇ ਵਿੱਚ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆ, ਪੱਧਰ ਦੇਖਣ ਨੂੰ ਮਿਲਿਆ। ਆ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਦੇਖ ਸਕਦੇ ਹੋ ਪੱਧਰ ਜਿਹੜੇ ਕੀ ਹੈ ਅ, ਕਿੰਨਾ ਕੁ ਵੱਧ ਚੁੱਕਾ ਵਾ ਤੇ ਨਿਸ਼ਾਨ ਅ, ਜਿਹੜਾ ਨਿਸ਼ਾਨ ਹੁੰਦਾ ਵਾ, ਖਤਰੇ ਦੀ ਘੜੀ ਜਿਹੜੀ ਹੁੰਦੀ ਹੈ, ਉਹ ਕਿਤੇ ਨਾ ਕਿਤੇ ਘਟ ਘਟਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਤੇ ਅ, ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਅ, ਨਿਸ਼ਾਨ ਘਟਦਾ ਨਜ਼ਰ ਆਇਆ ਵਾ ਤੇ ਲਗਾਤਾਰ ਜਿਹੜੀ ਕੀ ਹੈ ਜਲੰਧਰ ਵਿੱਚ ਵੀ ਜਿਹੜੀ ਕੀ ਹੈ, ਪਠਾਨਕੋਟ ਦੇ ਵਿੱਚ ਜਿਹੜਾ ਕੀ ਹੈ ਪੁਲ ਟੁੱਟਣ ਦੀ ਜਿਹੜੀ ਕੀ ਹੈ ਅ, ਸੂਚਨਾ ਜਿਹੜੀ ਕੀ ਹੈ ਮਿਲੀ ਸੀਗੀ। ਤੇ ਲਗਾਤਾਰ ਜਿਹੜੀ ਕੀ ਹੈ ਕੱਲ੍ਹ ਨਹਿਰੀ ਵਿਭਾਗ ਦੇ ਵੱਲੋਂ ਵੀ ਜਿਹੜੀ ਕੀ ਹੈ ਛਿਆਲੀ ਹਜ਼ਾਰ ਕਿਊਸਿਕ ਜਿਹੜੇ ਆ ਪਾਣੀ ਦੀ ਜਾਣਕਾਰੀ ਦਿੱਤੀ ਗਈ ਸੀ, ਪਿੱਛੋਂ ਛੱਡਿਆ ਗਿਆ ਵਾ ਅ, ਰੋਪੜ ਦੇ ਵੱਲੋਂ। ਤੇ ਲਗਾਤਾਰ ਜਿਹੜੀ ਕੀ ਹੈ ਤੁਹਾਨੂੰ ਤਸਵੀਰਾਂ ਦਿਖਾ ਸਾਂਝੀ ਕਰ ਰਿਹਾ, ਪਰ ਹੁਣ ਕੋਈ ਖਤਰੇ ਦੀ ਘੰਟੀ ਨਹੀਂ ਹੈ, ਹੁਣ ਰਾਹਤ ਭਰੀ ਗੱਲ ਹੈ। ਲੋਕਾਂ ਨੂੰ ਸੁੱਖ ਦੇ ਸੁੱਖ ਚੈਨ ਦੀ ਜਿਹੜੀ ਕੀ ਹੈ ਅ, ਇੱਥੇ ਅ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਗਰਾਊਂਡ ਰਿਪੋਰਟ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਹੁਣ ਸੁੱਖ ਦਾ ਸਾਹ ਲੈ ਸਕਦੇ ਹੋ। ਕੁਦਰਤ ਨੇ ਧੜ ਧੜ ਦੇ ਉੱਤੇ ਰਹਿਮਤ ਰਹਿਮਤ ਕੀਤੀ ਹੈ, ਕਿਸਾਨਾਂ ਦੁਬਾਰਾ ਫਸਲ ਉਗਾ ਪਾਉਣਗੇ ਤੇ ਦੁਬਾਰਾ ਜਿਹੜੀ ਕਿ ਉਹਨਾਂ ਦੇ ਅ, ਚਿਹਰੇ 'ਤੇ ਖਿਸ- ਅ, ਅ, ਖ- ਮੁਸਕਾਨ ਜਿਹੜੀ ਕਿ ਆ ਪਾਏਗੀ। ਤੇ ਅ, ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੁਣ ਘਟ ਗਿਆ ਵਾ, ਲਗਾਤਾਰ ਘਟਦਾ ਰਹੇ ਅਸੀਂ ਇਹੀ ਦੁਆ ਕਰਦੇ ਹਾਂ। ਲਗਾਤਾਰ ਜਿਹੜੀ ਕੀ ਹੈ ਘਰ ਲੋਕਾਂ ਦੇ ਘਰ ਦੇ ਵਿੱਚ ਪਾਣੀ ਇੱਥੋਂ ਨਿਕਲ ਜਾਵੇ, ਅਸੀਂ ਇਹੀ ਦੁਆ ਕਰਦੇ ਹਾਂ। ਅ, ਲੋਕ ਸੁਰੱਖਿਅਤ ਰਹਿਣ, ਅਸੀਂ ਇਹੀ ਦੁਆ ਕਰਦੇ ਹਾਂ। ਜੇਕਰ ਤੁਹਾਡੇ ਅ, ਘਰ ਦੇ ਕੋਲ ਦਰਿਆ ਪੈਂਦਾ ਜਾਂ ਕੁਛ ਹੈਗਾ ਵਾ ਤੇ ਤੁਸੀਂ ਅ, ਆਪਣਾ ਖਿਆਲ ਜ਼ਰੂਰ ਰੱਖੋ, ਕਿਉਂਕਿ ਹਜੇ ਮੌਸਮ ਦਾ ਕੁਛ ਨਹੀਂ ਪਤਾ, ਮੌਸਮ ਕਦੋਂ ਫੇਰ ਕਰਵਟ ਲੈ ਲਵੇ, ਕਦੋਂ ਬਦਲ ਜਾਵੇ, ਇਹ ਇਹ ਕੁਛ ਨਹੀਂ ਪਤਾ। ਕਿਉਂਕਿ ਤੁਸੀਂ ਆਪਣੀ ਸੇਫਟੀ ਜਿਹੜੀ ਕੀ ਹੈ ਜ਼ਰੂਰ ਅ, ਪਹਿਲੀ ਪ੍ਰੀਕੌਸ਼ਨ ਪਹਿਲੀ ਰੱਖੋ, ਕਿਉਂਕਿ ਪ੍ਰਸ਼ਾਸਨ ਜਿਹੜੀ ਕੀ ਹੈ ਪਹਿਲੇ ਸੁੱਤਾ ਹੋਇਆ ਸੀਗਾ, ਹੁਣ ਕੁੰਭਕਰਨ ਦੀ ਨੀਂਦ ਤੋਂ ਜਾਗਿਆ ਵਾ। ਕੁੰਭਕਰਨ ਨੀਂਦ ਤੋਂ ਜਾਗਣ ਤੋਂ ਬਾਅਦ ਲਗਾਤਾਰ ਜਿਹੜੀ ਕੀ ਹੈ ਪ੍ਰਸ਼ਾਸਨ ਲੋਕਾਂ ਦੇ ਅ, ਮਦਦ ਦੇ ਵਿੱਚ ਜੁੜਦਾ ਹੋਇਆ ਵੀ ਨਜ਼ਰ ਆਇਆ ਵਾ। ਤੇ ਹੁਣ ਅ, ਰੱਬ ਦਾ ਸ਼ੁਕਰਾਨਾ ਮਨਾ ਰਹੇ ਨੇ ਲੋਕ ਕਿ ਅ, ਅ- ਇੱਥੇ ਬਾੜ੍ਹ ਵਰਗੀ ਸਥਿਤੀ ਨਹੀਂ ਹੈਗੀ। ਹੁਣ ਤੁਹਾਡੇ ਕੇ ਸ਼ਹਿਰ ਦੇ ਵਿੱਚ ਹਾਲਾਤ ਨੇ, ਕੀ ਦਿਹਾਤੀ ਏਰੀਏ 'ਚ ਹਾਲਾਤ ਨੇ, ਪਿੰਡਾਂ 'ਚ ਕੀ ਹਾਲਾਤ ਨੇ, ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੁਮ ਰਿਪੋਰਟ। ਧੰਨਵਾਦ।